ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਪਹਿਲਾਂ ਆਪਾਂ ਇਹੀ ਰਿਕੁਐਸਟ ਕਰਾਂਗੇ ਜੀ, ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੀਂ ਵੀਡੀਓ ਤੁਹਾਡੇ ਵਾਸਤੇ। ਅੱਜ ਮੇਰੇ ਕੋਲ ਕੋਈ ਵੀਡੀਓ ਨਹੀਂ ਸੀਗੀ, ਮੈਂ ਇੱਥੇ ਸ਼ੂਟ ਨਹੀਂ ਹੋਇਆ, ਟਾਈਮ ਨਹੀਂ ਲੱਗਿਆ। ਮੈਂ ਕਿਹਾ ਚਲੋ ਅੱਜ ਇੱਧਰ ਗੇੜਾ ਦੇ ਲੈਂਦੇ ਹਾਂ ਨਾ, ਤੁਹਾਨੂੰ ਬੂਟੇ ਬਾਟੇ ਦਿਖਾ ਦਿੰਦੇ ਹਾਂ। ਤੇ ਇਹ ਹੈਗਾ ਜੀ ਆਪਣਾ ਸਵੰਜਣਾ ਦਾ ਬੂਟਾ, ਦੇਖੋ ਕਿੱਡਾ ਹੋ ਗਿਆ ਇਹ। ਗਰੋਥ ਆ ਜਿਹੜੀ ਇਹਨੇ ਬਹੁਤ ਹੀ ਛੇਤੀ ਕੀਤੀ ਹੈ ਤੇ ਬਹੁਤ ਹੀ ਲੰਬਾ ਗਿਆ ਇਹ। ਤੇ ਭਰਿਆ ਪਿਆ ਹੁਣ ਇਹ ਫੁੱਲਾਂ ਨਾਲ ਤੇ ਫਲੀ ਆ ਜਿਹੜੀ ਬਣ ਰਹੀ ਹੈ ਬਰੀਕ ਬਰੀਕ ਜੀ। ਤੇ 10 ਕੁ ਦਿਨਾਂ ਤੱਕ ਮੈਨੂੰ ਲੱਗਦਾ ਫਲੀਆਂ ਜਿਹੜੀਆਂ ਸਬਜ਼ੀ ਵਾਲੀਆਂ ਹੋ ਜਾਣਗੀਆਂ, ਫਿਰ ਅਚਾਰ ਪਾਓ, ਸਬਜ਼ੀ ਬਣਾਓ, ਹੈ ਨਾ, ਇਹ ਬਹੁਤ ਹੀ ਗੁਣਾਕਾਰੀ ਹੁੰਦਾ। ਤੇ ਫਿਰ ਆਪਾਂ ਅਚਾਰ ਵੀ ਪਾਵਾਂਗੇ, ਸਬਜ਼ੀ ਵੀ ਬਣਾਵਾਂਗੇ ਜਦੋਂ ਫਲੀਆਂ ਬਣ ਗਈਆਂ ਇਹਦੀਆਂ ਵਧੀਆ। ਤੇ ਹੁਣ ਥੋੜ੍ਹੀਆਂ ਬਰੀਕ ਜਿਹੀਆਂ। ਤੇ ਇੱਧਰ ਹੈਗਾ ਜੀ ਆਪਣਾ ਆਲੂ ਬੁਖਾਰੇ ਦਾ ਬੂਟਾ, ਇਹਨੂੰ ਵੀ ਫੁੱਲ ਲੱਗੇ ਸੀਗੇ ਕਾਫੀ ਸਾਰੇ ਤੇ ਝੜ ਗਏ ਆ ਕੁਛ ਤਾਂ, ਤੇ ਕੁਛ ਇੱਕ ਅੱਧਾ ਬੇਸ਼ੱਕ ਬਚਿਆ ਹੋਵੇ ਪਰ ਹਜੇ ਦਿਸ ਨਹੀਂ ਰਿਹਾ। ਤੇ ਆਹ ਦੇਖੋ ਮੈਂ ਦਿਖਾਇਆ ਤੁਹਾਨੂੰ, ਚਿੱਟੇ ਜਿਹੇ ਫੁੱਲ ਲੱਗੇ ਸੀ ਇਹਨੂੰ, ਛੋਟੀਆਂ ਛੋਟੀਆਂ ਕਲੀਆਂ ਜਿਹੀਆਂ। ਤੇ ਫੁੱਲ ਆ ਜਿਹੜੇ ਇਹਦੇ ਸਾਰੇ ਝੜ ਚੁੱਕੇ ਆ, ਕੁਛ ਹੀ ਬਚੇ ਆ ਫੁੱਲ। ਤੇ ਇਹ ਹੈਗਾ ਜੀ ਆਪਣਾ ਇਲਾਇਚੀ ਦਾ ਬੂਟਾ, ਜਿਹੜੀ ਚਾਹ 'ਚ ਆਪਾਂ ਹਰੀ ਇਲਾਇਚੀ ਪਾਉਂਦੇ ਹੁੰਦੇ ਹਾਂ। ਤੇ ਇਹ ਹੈਗਾ 2-1.5 ਸਾਲ ਦਾ, ਕਹਿੰਦੇ 3-4 ਸਾਲ ਤੋਂ ਇਲਾਇਚੀਆਂ ਲੱਗਦੀਆਂ, ਹਜੇ ਤਾਂ ਇਹਨੂੰ ਲੱਗੀਆਂ ਨਹੀਂ ਹੈਗੀਆਂ। ਇਹ ਵੀ ਦੇਖਦੇ ਆਪਾਂ ਕੀ ਰੰਗ ਲਿਆਉਂਦਾ ਹੈ ਨਾ। ਤੇ ਚਲੋ ਆਪਾਂ ਲੈ ਕੇ ਲਾ ਲਿਆ ਸੀਗਾ। ਤੇ ਕੋਈ ਜ਼ਿਆਦਾ ਇਹਨਾਂ ਦੀ ਸਾਂਭ ਸੰਭਾਲ ਨਹੀਂ ਕਰਨੀ ਪੈਂਦੀ, ਬਸ ਪਹਿਲਾਂ ਪਹਿਲਾਂ ਇਹਨਾਂ ਨੂੰ ਮਹੀਨੇ ਤੋਂ ਦਵਾਈ ਜਿਹੀ ਪਾਉਣੀ ਪੈਂਦੀ ਹੈ, ਪੁੜੀਆਂ ਜਿਹੀ ਵਾਲੀ, ਮਾਲੀ ਆਪ ਹੀ ਪਾ ਜਾਂਦਾ। ਤੇ ਜੇ ਆਪਾਂ ਘਰਾਂ ਦੇ ਵਿੱਚ ਲਾ ਲਈਏ ਤਾਂ ਨਾਲੇ ਕਿੰਨਾ ਵਧੀਆ ਲੱਗਦਾ ਹੈ ਨਾ, ਛਾਂ ਰਹਿੰਦੀ ਹੈ, ਨਾਲੇ ਵਧੀਆ ਹਵਾ ਆਉਂਦੀ ਹੈ ਠੰਡੀ। ਹੁਣ ਇਹ ਸਾਡੇ ਕਮਰੇ ਦੇ ਮੂਹਰੇ ਆ, ਸਾਡਾ ਕਮਰਾ ਗਰਮੀ ਦੇ ਵਿੱਚ ਦੂਜੇ ਕਮਰਿਆਂ ਨਾਲੋਂ ਠੰਡਾ ਰਹਿੰਦਾ ਬੂਟੇ ਕਰਕੇ। ਤੇ ਨਾਲੇ ਇੱਧਰ ਜਦੋਂ ਆ ਜਾਈਦਾ ਸ਼ਾਂਤੀ ਆ ਜਾਂਦੀ ਹੈ ਮਨ ਨੂੰ, ਕਿਉਂਕਿ ਕੁਦਰਤੀ ਚੀਜ਼ਾਂ ਹੁੰਦੀਆਂ ਹੀ ਇੰਨੀਆਂ ਸੋਹਣੀਆਂ ਹੈ ਨਾ, ਤੇ ਵੀ ਮਨ ਨੂੰ ਐਂ ਸ਼ਾਂਤ ਕਰ ਦਿੰਦੀਆਂ ਨੇ। ਤੇ ਕੁਦਰਤ ਨਾਲ ਆਪਾਂ ਨੂੰ ਪਿਆਰ ਕਰਨਾ ਚਾਹੀਦਾ, ਬੂਟੇ ਲਾਉਣੇ ਚਾਹੀਦੇ ਹੈ ਨਾ, ਵੱਢਣੇ ਨਹੀਂ ਚਾਹੀਦੇ, ਕਿਉਂਕਿ ਆਪਾਂ ਕਹਿ ਦਿੰਦੇ ਹਾਂ ਕੂੜਾ ਖਿੱਲਰਦਾ, ਪੱਤੇ ਡਿੱਗਦੇ ਆ, ਹੁਣ ਇੱਥੇ ਰੋਜ਼ ਢੇਰ ਲੱਗ ਜਾਂਦਾ ਪੱਤਿਆਂ ਦਾ, ਫੁੱਲਾਂ ਦਾ ਹੈ ਨਾ। ਤੇ ਕਿੰਨੀ ਸੋਹਣੀ ਖੁਸ਼ਬੂ ਵੀ ਆਉਂਦੀ ਹੁੰਦੀ ਆ ਫੁੱਲਾਂ ਦੀ ਜਦੋਂ ਆਪਾਂ ਅੱਜ ਕੱਲ੍ਹ ਦੀ ਰੁੱਤ ਜਿਹੀ ਹੁੰਦੀ ਆ ਫੱਗਣ ਚੇਤ ਜਿਹੇ ਦਾ, ਸਾਰੇ ਦਰਖਤ ਹੀ ਫੁੱਲ ਕੱਢ ਲੈਂਦੇ ਆ। ਤੇ ਕੋਈ ਵੀ ਦਰਖਤ ਆ ਜਿਹੜਾ ਆਪਾਂ ਨੂੰ ਚਲੋ ਕੋਈ ਡਿੱਕਾ ਹੈ ਨਾ ਫਿਰ ਤਾਂ ਪੱਟਣਾ ਪੈ ਜਾਂਦਾ, ਪਰ ਐਵੇਂ ਨਹੀਂ ਪੱਟਣਾ ਚਾਹੀਦਾ ਆਪਾਂ ਨੂੰ। ਕੋਈ ਵੀ ਦਰਖਤ ਆ ਜਿਹੜਾ ਖੜ੍ਹਾ ਉਹਨੂੰ ਖੜ੍ਹਾ ਰਹਿਣ ਦੇਣਾ ਚਾਹੀਦਾ ਹੈ ਨਾ, ਕੁਦਰਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ, ਲਾਉਣੇ ਚਾਹੀਦੇ ਆ ਸਮਾਂ ਦੀ ਵੱਧ ਤੋਂ ਵੱਧ। ਨਾਲੇ ਤਾਂ ਫਲ ਹੋ ਜਾਂਦੇ ਆ ਤੇ ਨਾਲੇ ਛਾਂ ਹੋ ਜਾਂਦੀ ਹੈ ਨਾ, ਤੇ ਨਾਲੇ ਸ਼ਾਂਤੀ ਦਾ ਮਾਹੌਲ, ਕਿੰਨਾ ਸੋਹਣੀ ਹਵਾ ਆਉਂਦੀ ਹੈ ਠੰਡੀ ਠੰਡੀ। ਤੇ ਇਹ ਆਪਣੇ ਹੈਗੇ ਜੀ, ਇੱਕ ਤਾਂ ਹੈਗਾ ਇਹ ਆੜੂ ਦਾ ਬੂਟਾ ਤੇ ਇੱਕ ਹੈਗਾ ਬਦਾਮ ਦਾ। ਤੇ ਹੈਗੇ ਦੋਨੇ ਸੇਮ ਹੀ ਆ ਪੱਤੇ ਇਹਨਾਂ ਦੇ, ਤੇ ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਤੇ ਮੈਂ ਭੁੱਲ ਗਈ ਪਤਾ ਨਹੀਂ ਕਿਹੜਾ ਆੜੂ ਦਾ ਸੀ ਇਹਨਾਂ 'ਚੋਂ ਤੇ ਕਿਹੜਾ ਬਦਾਮ ਦਾ ਸੀ, ਤੁਸੀਂ ਦੱਸਿਓ ਮੈਨੂੰ ਜ਼ਰੂਰ ਜੇ ਤੁਹਾਨੂੰ ਕਿਸੇ ਨੂੰ ਪਤਾ ਹੋਵੇ ਵੀ ਕਿਹੜਾ ਬਦਾਮ ਦਾ ਬੂਟਾ ਇਹਨਾਂ 'ਚੋਂ ਤੇ ਕਿਹੜਾ ਆੜੂ ਦਾ। ਤੇ ਵੈਸੇ ਪੱਤੇ ਇਹਨਾਂ ਦੇ ਦੋਨਾਂ ਦੇ ਇੱਕੋ ਜਿਹੇ ਆ, ਸੇਮ। ਮੈਂ ਮਾਲੀ ਤੋਂ ਵੀ ਪੁੱਛਿਆ, ਮਾਲੀ ਕਹਿੰਦਾ ਪੱਤੇ ਇਹਨਾਂ ਦੇ ਸੇਮ ਹੀ ਹੁੰਦੇ ਆ ਤੇ ਫਲ ਵੀ ਇਹਨਾਂ ਦਾ ਲੱਗਦਾ ਲੱਗਦਾ ਸੇਮ ਹੀ ਹੁੰਦਾ, ਬਾਅਦ 'ਚ ਹੀ ਪਤਾ ਲੱਗਦਾ ਵੀ ਆਹ ਬਦਾਮ ਆ ਤੇ ਆਹ ਆੜੂ ਆ।
ਤੇ ਆਹ ਦੇਖੋ, ਆਹ ਕਾਫੀ ਸਾਰੇ ਲੱਗ ਚੁੱਕੇ ਆ ਇਹਨੂੰ ਵੀ, ਤੇ ਇੱਕ ਬੂਟੇ ਨੂੰ ਤਾਂ ਆਹ ਦੇਖੋ ਇਸ ਤਰ੍ਹਾਂ। ਤੇ ਕੁਛ ਝੜ ਗਿਆ ਫੁੱਲ, ਪਿੰਕ ਜਿਹੇ ਫੁੱਲ ਲੱਗੇ ਸੀ, ਇੱਕ ਨੂੰ ਲੱਗੇ ਸੀ ਵਾਈਟ ਫੁੱਲ। ਤੇ ਫੁੱਲਾਂ 'ਚ ਫਰਕ ਜ਼ਰੂਰ ਸੀਗਾ ਤੇ ਪੱਤਿਆਂ 'ਚ ਕੋਈ ਫਰਕ ਨਹੀਂ ਹੈਗਾ। ਤੇ ਜਿਹੜੇ ਵਾਈਟ ਫੁੱਲ ਲੱਗੇ ਸੀ ਉਹ ਥੋੜ੍ਹੇ ਵੱਧ ਝੜ ਗਏ ਆ ਤੇ ਘੱਟ ਬਣੇ ਆ, ਤੇ ਇਹ ਜਿਹੜੇ ਪਿੰਕ ਫੁੱਲ ਲੱਗੇ ਸੀਗੇ ਇਹ ਜ਼ਿਆਦਾ ਬਣ ਗਿਆ ਫਲ। ਤੇ ਹੁਣ ਦੇਖੋ ਕਿਹੜੇ ਆੜੂ ਆ ਇਹਨਾਂ 'ਚੋਂ ਤੇ ਕਿਹੜੇ ਬਦਾਮ ਆ, ਹੈ ਨਾ, ਪੱਕੇ ਤੋਂ ਪਤਾ ਲੱਗੂਗਾ। ਤੇ ਮੈਨੂੰ ਕੋਈ ਪਤਾ ਨਹੀਂ ਇਹਨਾਂ ਦਾ, ਭੁੱਲ ਗਈ ਮੈਂ। ਤੇ ਸਾਰੇ ਬੂਟੇ ਦੇਖੋ ਕਿੰਨੇ ਵਧੀਆ ਹੋਏ ਆ। ਤੇ ਆਪਾਂ ਲਾਉਂਦੇ ਨਹੀਂ, ਕਹਿ ਦਿੰਦੇ ਇਹ ਹੁੰਦੇ ਨਹੀਂ ਹੈਗੇ, ਆਪਣੇ ਬੂਟੇ ਸਾਰੇ ਹੀ ਹੋ ਜਾਂਦੇ ਆ, ਕੋਈ ਵੀ ਬੂਟਾ ਆਪਾਂ ਲਾ ਲਈਏ। ਤੇ ਤੁਹਾਨੂੰ ਦੱਸਿਆ ਮੈਂ, ਜ਼ਿਆਦਾ ਕੇਅਰ ਦੀ ਵੀ ਨਹੀਂ ਲੋੜ ਹੁੰਦੀ, ਪਾਣੀ ਧਾਣੀ ਪਾਉਣਾ ਬਸ। ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ 'ਚ ਹੀ ਦਵਾਈ ਜਿਹੀ ਪਾਈ ਆਪਾਂ 5-7 ਮਹੀਨੇ, ਤੇ ਫਿਰ ਆਪਾਂ ਬੰਦ ਕਰਤੀ ਸੀਗੀ। ਤੇ ਹੁਣ ਇਹਨੂੰ ਕੋਈ ਜ਼ਿਆਦਾ ਕੇਅਰ ਦੀ ਲੋੜ ਨਹੀਂ ਹੈਗੀ, ਬਸ ਪਾਣੀ ਲਾ ਦਈਦਾ, ਉਹ ਵੀ ਕਦੀ ਕਦੀ। ਤੇ ਕੁਛ ਮੀਂਹ ਮੂੰਹ ਪੈ ਜਾਂਦਾ। ਤੇ ਤੁਸੀਂ ਦੇਖੋ ਫਲ ਆ ਜਿਹੜਾ ਕਿੰਨਾ ਵਧੀਆ ਲੱਗਿਆ ਪਿਆ। ਤੇ ਉੱਧਰ ਆਪਣੇ ਅੰਜੀਰ ਦਾ ਬੂਟਾ, ਉਹ ਵੀ ਹੁਣ ਭਰ ਜਾਣੀ ਆ ਗਰਮੀ ਦੇ ਵਿੱਚ। ਅੰਜੀਰ ਇੰਨੀ ਲੱਗਦੀ ਆ ਉਹਨੂੰ, ਓਨੇ ਪੱਤੇ ਨਹੀਂ ਹੁੰਦੇ ਜਿੰਨੀ ਅੰਜੀਰ ਲੱਗਦੀ ਆ, ਤੇ ਬਹੁਤ ਹੀ ਜ਼ਿਆਦਾ ਅੰਜੀਰ ਲੱਗਦੀ ਹੈ ਤੇ ਉਹ ਵੀ ਭਰ ਜਾਂਦੀ ਹੈ। ਤੇ ਇੱਧਰ ਆਪਣਾ ਕੁਛ ਕੇਸਰ ਲਾਇਆ ਹੋਇਆ ਜੀ, ਤੇ ਕੇਸਰ ਵੀ ਆਪਣਾ ਜਿਹੜਾ ਫੁੱਲ ਕੱਢੀ ਬੈਠਾ ਹੁਣ, ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ। ਵੀਡੀਓ ਦੇ ਨਾਲ ਬਣੇ ਰਹੋ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਈ ਵਾਰ ਵੀਡੀਓ ਨਹੀਂ ਪਸੰਦ ਹੁੰਦੀ, ਤੁਸੀਂ ਡਿਸਲਾਈਕ ਕਰ ਜਾਇਆ ਕਰੋ, ਪਰ ਕਰਕੇ ਜ਼ਰੂਰ ਜਾਇਆ ਕਰੋ। ਵੀਡੀਓ ਦੇਖ ਕੇ ਉੱਦਾਂ ਹੀ ਨਾ ਛੱਡ ਕੇ ਚਲੇ ਜਾਇਆ ਕਰੋ। ਲਾਈਕ ਚਾਹੇ ਡਿਸਲਾਈਕ ਜ਼ਰੂਰ ਕਰਕੇ ਜਾਇਆ ਕਰੋ। ਤੇ ਵੀਡੀਓ ਆਪਾਂ ਰੋਜ਼ ਹੀ ਪਾਉਂਦੇ ਹੁੰਦੇ ਆ। ਕੀ ਕਹਿਣਾ, ਕਦੀ ਕੋਈ ਕੰਮ ਹੋ ਜੇ ਵੀਡੀਓ ਨਾ ਪਵੇ, ਤੇ ਨਹੀਂ ਆਪਾਂ ਵੀਡੀਓ ਆ ਜਿਹੜੀ ਰੋਜ਼ ਪਾਉਂਦੇ ਆ। ਤੇ ਵੀਡੀਓ ਨੂੰ ਜ਼ਰੂਰ ਦੇਖ ਲਿਆ ਕਰੋ ਐਂਡ ਤੱਕ, ਸਕਿੱਪ ਨਾ ਕਰਿਆ ਕਰੋ ਵੀਡੀਓ। ਤੇ ਫਿਰ ਜਦੋਂ ਤੁਸੀਂ ਸਕਿੱਪ ਕਰਕੇ ਦੇਖਦੇ ਹੋ ਨਾ ਵੀਡੀਓ, ਫਿਰ ਵਿਊ ਨਹੀਂ ਆਉਂਦਾ ਹੈਗਾ। ਤੇ ਐਂਡ ਤੱਕ ਜ਼ਰੂਰ ਵੀਡੀਓ ਨੂੰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਚਲੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆਪਾਂ ਕੇਸਰ ਦੇ ਬੂਟੇ। ਆਹ ਦੇਖੋ, ਇਹ ਵੀ ਫੁੱਲ ਕੱਢ ਗਿਆ। ਇਹ ਲਾਏ ਸੀ ਆਪਾਂ ਜਦੋਂ ਕਣਕ ਬੀਜਦੇ ਹੁੰਦੇ ਆ ਉਦੋਂ ਇਹ ਬੀਜ ਆ ਜਿਹੜੇ ਲਾਏ ਸੀਗੇ। ਇਹਨਾਂ ਨੂੰ ਵੀ ਕੋਈ ਜ਼ਿਆਦਾ ਪਾਣੀ ਪੂਣੀ ਕੁਛ ਨਹੀਂ ਲਾਉਣ ਦੀ ਲੋੜ ਹੈਗੀ, ਤੇ ਕੋਈ ਇਹਨਾਂ ਨੂੰ ਕੇਅਰ ਦੀ ਲੋੜ ਨਹੀਂ ਪਈ ਕੁਛ ਵੀ। ਮੈਂ ਬੀਜ ਲਾਤੇ ਸੀਗੇ ਤੇ ਆਹ ਦੇਖੋ ਤੁਸੀਂ, ਡੋਡੀਆਂ ਜਿਹੀਆਂ ਨਾਲ ਭਰੇ ਪਏ ਆ ਹੁਣ ਇਹ, ਤੇ ਫੁੱਲ ਕੱਢ ਗਏ ਆ। ਤੇ ਬੀਜ ਮੈਨੂੰ ਮਿਲ ਗਏ ਸੀ ਥੋੜ੍ਹੇ ਜਿਹੇ ਕਿਤੋਂ। ਤੇ ਦੇਖੋ ਇਹ ਕੇਸਰ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਵਧੀਆ, ਮਹਿੰਗਾ ਕਿੰਨਾ ਆਉਂਦਾ ਬਾਜ਼ਾਰ 'ਚੋਂ ਆਪਾਂ ਲਿਆਉਂਦੇ ਹਾਂ। ਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਲਾ ਸਕਦੇ ਹੋ ਜੀ। ਹੁਣ ਇਹਦੇ ਬੀਜ ਵੀ ਵਿੱਚ ਹੀ ਬਣ ਜਾਣੇ ਆ ਡੋਡੀਆਂ ਜਿਹੀਆਂ ਦੇ, ਤੇ ਬਾਅਦ 'ਚ ਬੀਜ ਵੀ ਨਿਕਲ ਆਉਣੇ ਇਹਨਾਂ ਦੇ ਵਿੱਚੋਂ, ਤੇ ਨਾਲੇ ਇਹ ਕੇਸਰ ਆ ਜਿਹੜੇ ਧਾਗੇ ਜਿਹੇ ਸਾਰੇ ਨਿਕਲ ਆਉਣੇ ਆ। ਦੇਖੋ ਕਿੰਨੇ ਵਧੀਆ ਬਣੇ ਆ ਇਹ। ਤੇ ਨਾਲੇ ਕੋਈ ਵੀ ਜ਼ਿਆਦਾ ਇਹਨਾਂ 'ਤੇ ਕੁਛ ਨਹੀਂ ਕਰਿਆ ਆਪਾਂ, ਨਾ ਕੋਈ ਰੇਹ ਨਾ ਸਪਰੇਅ ਨਾ ਕੋਈ ਕੇਅਰ, ਕੁਛ ਵੀ ਨਹੀਂ ਹੈਗਾ, ਬਸ ਇਕੱਲਾ ਪਾਣੀ। ਤੇ ਆਹ ਦੇਖੋ, ਆਹ ਡੋਡੀਆਂ ਬਣੀਆਂ ਸੀ ਪਹਿਲਾਂ, ਤੇ ਉਹ ਫੁੱਲ ਕਈ ਕੱਢ ਗਿਆ। ਹੁਣ ਜਦੋਂ ਥੋੜ੍ਹੇ ਜਿਹੇ ਇਹ ਸੁੱਕਣ ਜਿਹੇ ਲੱਗ ਗਏ, ਫਿਰ ਇਹਨਾਂ ਨੂੰ ਫੁੱਲਾਂ ਨੂੰ ਆਪਾਂ ਉੱਤੋਂ ਕੱਢ ਲਾਂਗੇ ਸਾਰੇ ਧਾਗੇ ਜਿਹੇ, ਤੇ ਸੁਕਾ ਕੇ ਫਿਰ ਚੰਗੀ ਤਰ੍ਹਾਂ ਆਪਾਂ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲਾਂਗੇ, ਕਿਉਂਕਿ ਬਾਜ਼ਾਰ 'ਚ ਤੁਹਾਨੂੰ ਪਤਾ ਕਿੰਨਾ ਮਹਿੰਗਾ ਮਿਲਦਾ ਕੇਸਰ, ਹੈ ਨਾ। ਇਹ 'ਚ ਵੀ ਬਹੁਤ ਗੁਣ ਹੁੰਦੇ ਆ, ਕਹਿੰਦੇ ਤਾਕਤਵਰ ਹੁੰਦਾ।
ਤੇ ਇਹ ਵੀ ਬੂਟੇ ਤੁਸੀਂ ਘਰੇ ਲਾ ਸਕਦੇ ਹੋ ਜੀ, ਦੇਖੋ ਕਿੰਨੇ ਵਧੀਆ। ਤੇ ਆਹ ਧਾਗੇ ਜਿਹੇ ਹੁੰਦੇ ਆ ਇੱਦਾਂ ਜਿਹੜੇ ਆਪਾਂ ਕੱਢ ਕੇ ਸੁਕਾ ਲੈਣੇ ਆ। ਤੇ ਧੁੱਪੇ ਨਾ ਸੁਕਾਇਓ ਤੁਸੀਂ, ਛਾਵੇਂ ਸੁਕਾਇਓ ਜੇ ਕਿਸੇ ਦੇ ਘਰੇ ਲੱਗੇ ਵੀ ਆ ਤੇ ਲਾਉਣੇ ਵੀ ਆ ਕਿਸੇ ਨੇ, ਹੈ ਨਾ। ਤੇ ਧੁੱਪ ਦੇ ਵਿੱਚ ਫਿਰ ਇਹਨਾਂ ਦੀ ਖੁਸ਼ਬੂ ਆ ਜਿਹੜੀ ਉੱਡ ਜਾਂਦੀ ਹੈ। ਤੇ ਛਾਵੇਂ ਸਾਫ਼ ਜਿਹੇ ਕੱਪੜੇ ਦੇ ਉੱਪਰ ਪਾ ਕੇ ਤੇ ਸੁਕਾ ਕੇ ਤੁਸੀਂ ਡੱਬੀ ਦੇ ਵਿੱਚ ਬੰਦ ਕਰਕੇ ਰੱਖ ਲਿਓ। ਜਦੋਂ ਕਦੇ ਲੋੜ ਆਪਾਂ ਕੋਈ ਵੀ ਰੈਸਪੀ ਬਣਾਉਂਦੇ ਆ, ਉਹਦੇ ਵਿੱਚ ਪਾ ਸਕਦੇ ਹਾਂ। ਤੇ ਬਾਜ਼ਾਰ 'ਚੋਂ ਇਹ ਬਹੁਤ ਹੀ ਮਹਿੰਗੇ ਮਿਲਦੇ, ਆਪਾਂ ਲਿਆ ਹੀ ਨਹੀਂ ਸਕਦੇ ਨਾ, ਕਦੇ ਲਿਆਂਦੇ ਨਹੀਂ ਆਪਾਂ, ਐਵੇਂ ਝੂਠ ਬੋਲੀਏ ਵੀ ਕੇਸਰ ਲਿਆਉਂਦੇ ਹਾਂ, ਆਪਾਂ ਕਦੇ ਨਹੀਂ ਲਿਆਂਦਾ। ਤੇ ਹੁਣ ਚਲੋ ਆਪਣਾ ਘਰੇ ਹੋ ਗਿਆ, ਇਹ ਬੀਜ ਵੀ ਬਣ ਜਾਣੇ, ਆਪਾਂ ਗਾਂਹ ਨੂੰ ਫਿਰ ਲਾ ਦੇਣਾ ਤੇ ਫੇਰ ਹੋ ਜਾਣਗੇ। ਤੇ ਦੇਖੋ ਕਿੰਨੇ ਵਧੀਆ ਬਣ ਗਏ ਇਹ ਧਾਗੇ ਜਿਹੇ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਲਾਇਓ ਜੀ। ਤੇ ਹਰ ਇੱਕ ਬੂਟਾ ਆਪਣੇ ਹੋ ਜਾਂਦਾ ਹੈ ਮਿੱਟੀ ਦੇ ਵਿੱਚ, ਕੋਈ ਨਹੀਂ ਇਹੋ ਜਿਹਾ ਬੂਟਾ ਵੀ ਜਿਹੜਾ ਨਹੀਂ ਹੁੰਦਾ ਹੈਗਾ। ਤੇ ਬਸ ਇੱਕ ਆਪਣੀ ਘੋਲ ਹੁੰਦੀ ਹੈ ਨਾ, ਲਾਉਣ ਦੀ ਕੋਸ਼ਿਸ਼ ਨਹੀਂ ਕਰਦੇ ਆਪਾਂ। ਜੇ ਕੋਸ਼ਿਸ਼ ਕਰੀਏ ਤਾਂ ਫਿਰ ਆਪਾਂ ਹਰੇਕ ਬੂਟਾ ਘਰੇ ਆ ਜਿਹੜਾ ਲਾ ਕੇ ਉਹਦਾ ਫਲ ਆ ਜਿਹੜਾ ਪ੍ਰਾਪਤ ਕਰ ਸਕਦੇ ਹਾਂ। ਤੇ ਇਹ ਆਪਣਾ ਗੱਬੂ ਗੋਸ਼ੇ ਦਾ ਬੂਟਾ ਜੀ, ਇਹ ਥੋੜ੍ਹਾ ਗਰੋਥ ਘੱਟ ਕਰ ਰਿਹਾ, ਇਹ ਹੋ ਗਿਆ ਜੀ ਸਾਲ ਡੇਢ ਸਾਲ ਦਾ ਹੋ ਗਿਆ। ਤੇ ਇਹ ਪਤਾ ਨਹੀਂ ਕਿਉਂ ਥੋੜ੍ਹੀ ਗਰੋਥ ਘੱਟ ਕਰ ਰਿਹਾ। ਮੈਨੂੰ ਲੱਗਦਾ ਨਾ ਥੱਲੇ ਅਸੀਂ ਥੋੜ੍ਹੇ ਜਿਹੇ ਰੋੜੇ ਰੱਪੇ ਜਿਹੇ ਸੁੱਟ ਦਿੱਤੇ ਸੀਗੇ ਜਦੋਂ ਇਹ ਮਕਾਨ ਪਾਇਆ, ਤੇ ਮੈਨੂੰ ਲੱਗਦਾ ਵੀ ਥੱਲੇ ਇਹਦੇ ਪੱਕੇ ਰੋੜੇ ਆ ਥੋੜ੍ਹੇ ਜਿਹੇ, ਤਾਂ ਕਰਕੇ ਘੱਟ ਜਿਹੜਾ ਗਰੋਥ ਕਰ ਰਿਹਾ ਹੈ। ਇਹਨੂੰ ਪੱਟ ਕੇ ਹੁਣ ਮੈਂ ਪਿਛਲੇ ਪਾਸੇ ਲਵਾਉਂਗੀ ਤੇ ਫਿਰ ਦੇਖੂੰਗੀ। ਤੇ ਲੋ ਜੀ, ਹੁਣ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, Mehraj Rasoi channel ਨੂੰ।